ਪਿੰਡ ਤਲਵੰਡੀ ਵਿਖੇ ਪਾਵਰਕਾਮ ਵੱਲੋਂ ਨਵਾਂ ਗ੍ਰਿਡ ਬਣਾਇਆ ਜਾ ਰਿਹਾ ਹੈ, ਜਿਸ ਤਹਿਤ ਪਿੰਡਾਂ ਦੇ ਖੇਤਾਂ ਵਿਚਕਾਰ ਦੀ ਬਿਜਲੀ ਦੀ 11 ਕੇਵੀ ਦੀ ਲਾਈਨ ਕੱਢੀ ਜਾ ਰਹੀ ਹੈ। ਪਰ ਉਸ ਸਮੇਂ ਮਾਹੌਲ ਤਣਾਅਪੂਰਨ ਬਣ ਗਿਆ ਜਦ ਪਿੰਡ ਵਾਸੀਆਂ ਵੱਲੋਂ ਇਸ ਕੱਢੀ ਜਾ ਰਹੀ 11 ਕੇਵੀ ਦੀ ਲਾਈਨ ਦਾ ਵਿਰੋਧ ਕਰਦਿਆਂ ਨਾਅਰੇਬਾਜ਼ੀ ਕੀਤੀ ਗਈ।
ਜਸਵੀਰ ਜੇਈ ਮੁਰਦਾਬਾਦ! ਜਸਵੀਰ ਜੇਈ ਮੁਰਦਾਬਾਦ! ਗਲਤ ਲਾਈਨ ਕੱਢਣੀ ਬੰਦ ਕਰੋ! ਬੰਦ ਕਰੋ, ਬੰਦ ਕਰੋ!
ਪਿੰਡ ਵਾਸੀਆਂ ਨੇ ਇਲਾਕੇ ਦੇ ਜੇਈ ਜਸਵੀਰ ਸਿੰਘ ਤੇ ਦੋਸ਼ ਲਗਾਉਂਦਿਆਂ ਕਿਹਾ ਹੈ ਕਿ ਜੇਈ ਜਸਵੀਰ ਸਿੰਘ ਵੱਲੋਂ ਕੁਝ ਲੋਕਾਂ ਨੂੰ ਫਾਇਦਾ ਪਹੁੰਚਾਉਣ ਦੇ ਇਵਜ਼ ਵਿੱਚ ਉਹਨਾਂ ਤੋਂ ਪੈਸੇ ਲੈ ਕੇ ਲਾਈਨ ਸਿੱਧੀ ਕੱਢਣ ਦੀ ਬਜਾਏ ਆਸ-ਪਾਸ ਦੇ ਪਿੰਡਾਂ ਵਿੱਚੋਂ ਦੀ 4 ਕਿਲੋਮੀਟਰ ਦਾ ਗੇੜ ਪਾ ਕੇ ਲਾਈਨ ਨੂੰ ਕੱਢਿਆ ਜਾ ਰਿਹਾ ਹੈ, ਜਦ ਕਿ ਲਾਈਨ ਤਲਵੰਡੀ ਤੋਂ ਸਿੱਧੀ ਮੱਜੂਕੇ ਪਿੰਡ ਤੱਕ ਦੀ ਨਿਕਲਣੀ ਸੀ।
ਸਾਡੇ ਪਿੰਡ ਜਿਹੜਾ ਗ੍ਰਿਡ ਬਣਿਆ ਸੀ, 2 ਕੁ ਸਾਲ ਪਹਿਲਾਂ ਇਹਦੀ ਸਾਰੀ ਕਾਰਵਾਈ ਹੋਈ ਸੀ। ਪਿੰਡ ਦੀ ਪੰਚਾਇਤ ਨੇ 4 ਕਿੱਲੇ ਜ਼ਮੀਨ ਬਿਜਲੀ ਬੋਰਡ ਨੂੰ ਦਿੱਤੀ ਹੈ ਤੇ ਸਾਰੇ ਪਿੰਡ ਦੀਆਂ ਬਿਜਲੀ ਦੇ ਤਲਵੰਡੀ ਦੀਆਂ ਮੋਟਰਾਂ ਦਾ ਅਸੀਂ ਹਜ਼ਾਰ ਹਜ਼ਾਰ ਰੁਪਇਆ ਇਕੱਠਾ ਕਰਕੇ ਖਰਚੇ ਦਾ ਦਿੱਤਾ ਹੈ, ਤਾਂ ਕਿ ਗ੍ਰਿਡ ਬਣ ਜੇ। ਸਾਡੇ ਪਿੰਡ ਨੂੰ ਪਹਿਲਾਂ ਜਿਹੜੀ ਬਿਜਲੀ ਦੀ ਸਹੂਲਤ ਭਦੌੜ ਤੋਂ ਆਉਂਦੀ ਸੀ, ਕਾਫੀ ਘੁੰਮ ਘੁਮਾ ਕੇ, ਫਾਲਟ ਜ਼ਿਆਦਾ ਰਹਿੰਦਾ ਸੀ। ਇਸ ਕਰਕੇ ਅਸੀਂ ਇਹ ਪਿੰਡ ਨੇ ਉਪਰਾਲਾ ਕੀਤਾ, ਖਰਚਾ ਕੀਤਾ, ਇਹ ਕੀਤਾ। ਹੁਣ ਗ੍ਰਿਡ ਕੰਪਲੀਟ ਹੋਣ ਦੇ ਨੇੜੇ ਹੈ ਤੇ ਪਿੰਡ ਵਾਸਤੇ ਲਾਈਨਾਂ ਨਿਕਲਣੀਆਂ। ਤੇ ਜਸਵੀਰ ਸਿੰਘ ਜੇਈ ਨੇ ਕੀ ਕੀਤਾ, ਸਾਡੇ ਪਿੰਡ ਵਾਸਤੇ ਲਾਈਨਾਂ ਕੱਢਣ ਤੋਂ ਪਹਿਲਾਂ ਅਲਕੜਿਆਂ ਨੂੰ ਦੋ ਫੀਡਰ ਦਿੱਤੇ ਤੇ ਪਿੰਡ ਨੂੰ ਲਾਈਟ ਦਾ ਹਜੇ ਤੱਕ ਕੋਈ ਉਪਰਾਲਾ ਨਹੀਂ ਕੀਤਾ ਗਿਆ। ਤੇ ਇੱਕ ਪਿੰਡ ਨੂੰ ਜਿਹੜੀ ਲਾਈਨ ਨਿਕਲ ਰਹੀ ਹੈ ਵਾਇਆ ਅਲਕੜੇ, ਖੜਕ ਸਿੰਘ ਵਾਲਾ, ਤਲਵੰਡੀ, ਫੇਰ ਖੜਕ ਸਿੰਘ ਵਾਲਾ, ਖੜਕ ਸਿੰਘ ਵਾਲਾ ਤੋਂ ਤਲਵੰਡੀ ਹੋ ਕੇ ਜਿਹੜੇ ਮੱਲੂ ਗਿੱਲ ਏਰੀਆ ਹੈ, ਤਲਵੰਡੀ ਦੇ ਖੇਤ ਜਿਹੜੇ ਮੱਜੂਕੇ ਦੇ ਨੇੜੇ ਜਾਂਦੇ ਆ, ਉਹਨਾਂ ਨੂੰ ਇੰਨੀ ਘੁੰਮ ਕੇ 2-3 ਕਿਲੋਮੀਟਰ ਏਰੀਆ ਘੁੰਮ ਕੇ ਲਾਈਟ ਜਾਂਦੀ, ਜਦੋਂ ਕਿ ਇਹ ਨੇੜੇ ਨੇੜੇ ਜਿਹੜੇ ਖੰਭੇ ਜੋੜ ਕੇ ਬਿਜਲੀ ਬੋਰਡ ਦਾ ਬਹੁਤ ਘੱਟ ਖਰਚਾ ਹੋ ਕੇ ਜੁੜ ਸਕਦੀ ਸੀ ਤੇ ਜੇ ਇੰਨੀ ਲੰਮੀ ਲਾਈਨ ਖਿੱਚਣ ਦੇ ਨਾਲ ਬਹੁਤ ਫਾਲਟ ਰਹਿਣਗੇ। ਸਾਰੇ ਪਿੰਡ ਵਾਸੀਆਂ ਦਾ ਇਹੀ ਇਤਰਾਜ਼ ਹੈ ਵੀ ਜਿੱਥੇ ਜਿੱਥੇ ਸਹੀ ਤਰੀਕੇ ਨਾਲ ਗ੍ਰਿਡ ਫੀਡਰ ਜੋੜੇ ਜਾਣ ਤੇ ਸਾਡੇ ਤਲਵੰਡੀ ਬਿਜਲੀ ਦੇ ਦੋਨੇ ਖੇਤਾਂ ਨੂੰ ਰਲਾ ਕੇ ਵੰਡ ਕੇ ਬਿਜਲੀ ਘੱਟੋ ਘੱਟ ਤਿੰਨ ਫੀਡਰ ਦਿੱਤੇ ਜਾਣ, ਤਾਂ ਕਿ ਸਾਡੇ ਪਿੰਡ ਦੀ ਜਿਹੜੀ ਬਿਜਲੀ ਦੀ ਲੋੜ ਹੈ ਪੂਰੀ ਹੋ ਸਕੇ।
ਸਾਡੀ ਮੰਗ ਇਹੀ ਆ ਵੀ ਜਿਹੜੀਆਂ ਲਾਈਨਾਂ ਕੱਢ ਰਹੇ ਇਹ ਘੁੰਮ ਘੁਮਾ ਕੇ ਨਾ ਨਿਕਲਣ, ਸਿੱਧੀਆਂ ਨਿਕਲਣ। ਸਾਡੇ ਖੇਤਾਂ ਨੂੰ ਸਿੱਧੀ ਲਾਈਟ ਦਿੱਤੀ ਜਾਵੇ ਤਾਂ ਜੋ ਜਿਹੜੇ ਫਾਲਟ ਦੀ ਪ੍ਰੋਬਲਮ ਆ ਉਹ ਸਾਡੀ ਸੋਲਵ ਹੋ ਸਕੇ। ਇੱਕ ਜਿਹੜਾ ਸਾਡੇ ਪਿੰਡ ਦਾ ਜੇਈ ਆ ਉਹ ਗਲਤ ਲਾਈਨਾਂ ਕੱਢ ਰਿਹਾ ਤੇ ਉਹਦੀ ਬਦਲੀ ਕੀਤੀ ਜਾਵੇ। ਸਾਡੀ ਇਹੀ ਮੰਗ ਆ। ਅਸੀਂ ਵਿਰੋਧ ਕਰਾਂਗੇ ਇਸ ਚੀਜ਼ ਦਾ। ਅਸੀਂ ਗ੍ਰਿਡ ਦਾ ਵੀ ਘਿਰਾਓ ਕਰਾਂਗੇ ਜੇ ਲੋੜ ਪਈ ਤਾਂ ਸਾਨੂੰ।
ਜਿਹੜੀ ਵੀ ਲਾਈਨ ਨਿਕਲਣੀ, ਜਿਹੜੀ ਵੀ ਲਾਈਨ ਕੱਢਣੀ ਹੈਗੀ, ਸਾਡੇ ਪਿੰਡ ਦੀ ਸਹਿਮਤੀ ਬਿਨਾਂ ਕੋਈ ਵੀ ਲਾਈਨ ਨਾ ਨਿਕਲੇ। ਤੇ ਜੇ ਗਲਤ ਲਾਈਨਾਂ ਕੱਢ ਰਿਹਾ, ਸਾਡੇ ਪਿੰਡ ਦੇ ਸਹਿਯੋਗ ਨਾਲ ਜੇ ਲਾਈਨ ਕੱਢਣੀ ਉਹ ਕੱਢ ਲੇ, ਜੇ ਲਾਈਨਾਂ ਬੰਦ, ਇਹ ਨਹੀਂ ਕੱਢਣ ਨਹੀਂ ਦੇਣੀਆਂ ਅਸੀਂ ਲਾਈਨਾਂ।
ਇਸ ਸੰਬੰਧੀ ਪਾਵਰਕਾਮ ਦੇ ਜੇਈ ਜਸਵੀਰ ਸਿੰਘ ਨਾਲ ਫੋਨ ਤੇ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਆਪਣੇ ਤੇ ਲੱਗੇ ਦੋਸ਼ਾਂ ਨੂੰ ਨਕਾਰਦਿਆਂ ਆਖਿਆ ਕਿ ਐਸਟੀਮੇਟ ਮੁਤਾਬਕ ਹੀ ਕੰਮ ਕੀਤਾ ਜਾ ਰਿਹਾ ਹੈ। ਹੁਣ ਇਸ ਵਿੱਚ ਗਲਤੀ ਭਾਵੇਂ ਕਿਸੇ ਦੀ ਵੀ ਹੋਵੇ, ਪਰ ਪਹਿਲਾਂ ਹੀ ਕਰਜ਼ੇ ਦੀ ਮਾਰ ਝੱਲ ਰਹੀ ਕਿਸਾਨੀ ਦਾ ਇਸ ਨਾਲ ਨੁਕਸਾਨ ਹੋਣਾ ਲਾਜ਼ਮੀ ਹੈ। ਇਸ ਲਈ ਸਰਕਾਰ ਨੂੰ ਵੀ ਐਸਟੀਮੇਟ ਕੱਢਣ ਤੋਂ ਪਹਿਲਾਂ ਕਿਸਾਨਾਂ ਦੇ ਹੋਣ ਵਾਲੇ ਨੁਕਸਾਨ ਦਾ ਜਾਇਜ਼ਾ ਲੈਣਾ ਜ਼ਰੂਰ ਬਣਦਾ ਹੈ। ਭਦੌੜ ਤੋਂ ਸਾਹਿਬ ਸੰਧੂ ਦੀ ਰਿਪੋਰਟ, ਪਹਿਰੇਦਾਰ ਟੀਵੀ।